ਸਰ, ਆਪਾਂ ਇੱਕ ਇਹ ਗੱਲ ਦੱਸੀਏ ਜੀ, ਆਪਣੇ ਗੋਬਿੰਦ ਸੁਪਰ ਸੀਡਰ ਹੈ ਜਿਹੜਾ ਦੂਜੇ ਸੁਪਰ ਸੀਡਰਾਂ ਨਾਲੋਂ ਡੀਜ਼ਲ ਖਰਚੇ ਦਾ ਆਪਾਂ ਦੱਸੀਏ ਜੀ ਆਪਣੇ ਕਿਸਾਨ ਭਰਾਵਾਂ ਨੂੰ।
ਡੀਜ਼ਲ ਦੀ ਖਪਤ ਬਾਈ ਜੀ ਅਪਰੋਕਸੀਮੇਟ ਡੇਢ ਤੋਂ ਦੋ ਲੀਟਰ ਦੇ ਨੇੜੇ ਬਹੁਤ ਘਟ ਜਾਂਦੀ ਹੈ ਟਰੈਕਟਰ ਦੀ, ਆਰਾਮ ਨਾਲ ਜੀ।
ਅੱਛਾ, ਡੇਢ ਤੋਂ ਦੋ ਲੀਟਰ ਘੱਟ ਖਾਊ ਦੂਜੇ ਸੁਪਰ ਸੀਡਰਾਂ ਨਾਲੋਂ।
ਬਿਲਕੁਲ ਜੀ ਬਿਲਕੁਲ। ਚੱਲਣ ਚ ਕਿਉਂਕਿ ਸਮੂਥ ਹੈ ਜੀ, ਰੈਲਾ ਚੱਲਦਾ ਹੈ।
ਲਓ ਮੈਂ ਅੱਛਾ,
ਜਦੋਂ ਟਰੈਕਟਰ ਨੇ ਲੋਡ ਹੀ ਨਾ ਮੰਨਿਆ ਜੀ, ਫਿਰ ਕਾਹਨੂੰ ਟਰੈਕਟਰ ਦਾ ਐਵੇਂ ਤੇਲ ਦੀ ਖਪਤ ਵੀ ਟਰੈਕਟਰ ਦੇ ਲੋਡ ਤੇ ਹੀ ਹੈ ਜੀ।
ਹਾਂਜੀ, ਜੀ ਜੀ ਜੀ, ਓਕੇ,
ਠੀਕ ਹੈ ਜੀ। ਬਾਕੀ ਮਤਲਬ ਲਾ ਲਓ ਜੀ ਆਪਣੇ ਸਟਰਕਚਰ ਦੇ ਵਿੱਚ ਆਪਾਂ ਪੂਰਾ ਬੈਲੈਂਸ ਚ ਬਣਾਇਆ ਹੋਇਆ।
ਹਾਂਜੀ, ਠੀਕ ਹੈ। ਤੇ ਇੱਕ ਆਪਾਂ ਕਿਸਾਨ ਭਰਾਵਾਂ ਨੂੰ ਸਬਸਿਡੀ ਦੱਸ ਦਈਏ ਵੀ।
ਸਬਸਿਡੀ ਬਾਈ ਜੀ ਤੇਰਾਂ ਅੱਠ ਦੋ ਹਜ਼ਾਰ ਚੌਵੀ, ਤੇਰਾਂ ਤਰੀਕ ਲਾਸਟ ਚੱਲ ਰਹੀ ਬਸ ਜੀ।
ਠੀਕ ਹੈ
ਇਸ ਤੋਂ ਬਾਅਦ ਅਰਜ਼ੀਆਂ ਭਰਨ ਦੀ ਜਿਹੜੀ ਆਖਰੀ ਤਰੀਕ ਤੇਰਾਂ ਤਰੀਕ ਹੈ ਜੀ, ਫਿਰ ਸਬਸਿਡੀ ਬੰਦ ਹੋ ਗਈ।
ਜੀ। ਲਓ ਮਿੱਤਰੋ, ਦਿਨ ਰਹਿ ਗਏ ਸਬਸਿਡੀ ਦੇ ਥੋੜੇ, ਫਾਇਦਾ ਕਿਸਾਨ ਭਰਾ ਤੁਸੀਂ ਚੱਕ ਸਕਦੇ ਹੋ। ਕਾਲ ਕਰੋ, ਸਕਰੀਨ ਨੰਬਰ ਤੇ ਵੀ ਦਵਾਂਗੇ ਆਪਾਂ ਤੁਹਾਨੂੰ, ਤੇ ਕਾਲ ਕਰਕੇ ਸਬਸਿਡੀ ਭਰੋ ਤੇ ਗੋਬਿੰਦ ਵਾਲਿਆਂ ਦਾ ਸੁਪਰ ਸੀਡਰ ਹੈ ਜਿਹੜਾ ਉਹ ਸੰਦ ਆਪਣੇ ਘਰੇ ਲੈ ਜਾਓ, ਸਿਰਾ ਚੀਜ਼ ਹੈ।